ਕਿਵੇਂ ਲੱਗਿਆ ਜੀ ਟੈਟੂ ਤੁਹਾਨੂੰ?
ਕਰੋ ਚੈੱਕ, ਹੋ ਗਿਆ ਡਨ।
Instead of making it fit in the elbow, what we could do is make it fit like this. So it'll be all this right here.
Yeah, proportion, right?
Yeah, so kind of just, even if it swings over a little bit. So we might lose some of this right here.
Okay.
But this is still gonna come this way, and we could figure all that out.
Okay. Whatever looks good at the angle, bro.
All right, cool. How far right here?
ਕਿੰਨੀ ਕੁ ਦੂਰ, ਕਿੰਨੀ ਕੁ ਨੇੜੇ ਬਣਾਉਣਾ? ਹੱਥ ਤੇ ਚਾਹੀਦਾ ਕਿ ਉਰੇ ਕੂਹਣੀ ਤੇ, ਹੱਥ ਉਰੇ ਜਾਵੇ?
ਟੀ-ਸ਼ਰਟ ਪਾ ਕੇ ਦਿਖ ਜਾਵੇ ਉਰੇ, ਕੋਈ ਚੱਕਰ ਨਹੀਂ।
Maybe even on the hand. If it goes to the hand, it's fine. He's like, even Yeah, right on the hand.
I think that paw right there be
Okay.
All right, cool. That'll work. Let me get the cutter on there.
Tattoo ਆਪਣਾ ਸਟਾਰਟ ਹੋ ਗਿਆ ਤੇ ਐਂਡ ਤੇ ਦਿਖਾਇਓ ਕਿਵੇਂ ਲੱਗਿਆ। ਟੈਟੂ ਸਾਡਾ ਬਾਅਦ ਸ਼ੁਰੂ ਹੋਇਆ ਤੇ ਭੁੱਖ ਪਹਿਲਾਂ ਲੱਗੀ, ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਟੈਟੂ ਹੋ ਗਿਆ 50%, 50% ਓਕੇ ਹੋ ਗਿਆ ਜੀ ਟੈਟੂ ਸਾਡਾ। ਤੇ ਟਾਈਮ ਲੱਗਾ ਸੇਵਾ ਕਰਨ ਸਾਡੀ। ਸਟਾਰਬਕ ਪਿਲਾਈ ਇਹਨੇ, ਨਸ਼ਾ ਕਰਾਇਆ ਥੋੜਾ ਜਿਹਾ, ਕਹਿੰਦਾ ਕਿਤੇ ਸੌਂ ਜੇ। ਕਿੱਦਾਂ ਲੱਗ ਰਿਹਾ ਫਿਰ?
ਸਿਰਾ ਵੀਰੇ।
ਇਹਦਾ ਸ਼ੇਰ ਦੇ ਮੂੰਹ 'ਚ ਖੂਨ ਪਾਉਣਾ, ਫਿਰ ਸ਼ੇਰ ਵਿਚਾਰਾ ਭੁੱਖਾ। ਕਿੱਦਾਂ ਲੱਗਦਾ?
ਸਿਰਾ।
ਓਕੇ ਆ?
ਓਕੇ ਰਿਪੋਰਟ।
ਲੱਗੂ ਘੈਂਟ।
ਸਾਰੀ ਬਾਂਹ ਹੀ ਭਰਾ ਲਈ ਅੱਜ?
ਹੈਂ?
ਸਾਰੀ ਬਾਂਹ ਭਰਾ ਲੈਣ।
ਦਰਦ ਹੁੰਦਾ।
What do you think, bro?
Looking good, looking good.
Looking good, right?
Hell yeah.
It's different, huh?
Hella different. I enjoy this shit.
Yeah.
First time this tattoo?
Huh? First time, yep. First tattoo, enjoying it better than the same basic tattoos, you know what I mean?
Yeah.
Definitely better.
ਕਹਿੰਦਾ ਬਹਿ ਕੇ ਨਹੀਂ, ਲੰਬਾ ਪਾ ਲੈਣਾ ਤੈਨੂੰ, ਲੰਬਾ ਪਾ ਕੇ ਬਣਾਉਣਾ ਬਲੌਗ।
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਕੀ ਹਾਲਤ ਹੋ ਰਹੀ ਆ?
ਹਾਲਤ ਤਾਂ ਬੁਰਾ ਹਾਲ ਹੈ।
ਆਇਆ।
ਜੀ ਕਰਦਾ ਛੱਡ ਦੇ, ਭੱਜਿਆ ਘਰ ਨੂੰ ਜਾਵਾਂ।
ਚਿੱਟੀ ਇੰਕ ਭਰ ਰਿਹਾ।
ਹੈਂ?
ਚਿੱਟੀ ਇੰਕ।
ਇੰਗਲਿਸ਼ ਚ ਦੱਸ। ਮੇਰੇ ਜਿੰਨੇ ਵਲੌਗ, ਦਲੀ ਦੇ ਵਲੌਗ ਦੇਖਦੇ ਨੇ ਸਾਰੇ ਮੁੰਡੇ ਇੰਡੀਆ ਦੇ, ਸਾਰੇ ਅੰਗਰੇਜ਼ੀ ਜਾਣਦੇ ਨੇ।
ਚੱਲ ਓਕੇ ਕਰਦੇ, ਫਿਰ ਮਿਲਦੇ ਆ ਠਹਿਰ ਕੇ।
ਓਕੇ। ਹਾਂਜੀ, ਕਿੱਦਾਂ?
ਕਿਵੇਂ ਲੱਗ ਰਿਹਾ?
ਪਤਾ ਨਹੀਂ ਹਜੇ।
ਦਵਾਈ ਲਾਈ ਆ।
ਹਾਂ, ਦਵਾਈ ਲਾਈ ਆ, ਦਵਾਈ ਲਾਈ ਆ, ਲਫਾਫਾ ਲਾਇਆ।
ਫੇਰ ਲਾ ਕੇ ਫੇਰ ਕਰਨਾ।
ਹਾਂ, ਦੁਬਾਰਾ ਫੇਰ ਮਸ਼ੀਨ ਚੱਕੂ।
ਹਾਲਤ ਮਾੜੀ ਆ ਬਸ।
ਮੇਰਾ ਦਿਲ
ਤੇ ਮੇਰੇ ਬੈਠੇ ਮੈਂ ਅੱਕਿਆ ਪਿਆ ਹੁਣ, ਬਸ ਘਰੇ।
ਚੱਲ ਕੋਈ ਨਾ, ਹੋ ਗਿਆ। ਘਰੇ ਵੀ ਤੂੰ ਵਿਹਲੇ ਹੀ ਸੀ।
ਵਿਹਲਾ ਹੀ।
ਹਾਂ, ਉਰੇ ਤੈਨੂੰ ਕੰਮ ਲਾਤਾ।
ਸਹੀ ਗੱਲ ਆ।
ਟਰਾਂਸਲੇਟਰ ਆ ਮੇਰਾ ਇਹ ਅੱਜ ਦੇ।
ਅੱਜ ਨਹੀਂ।
ਪੇ ਕਰਨਾ ਇਹਨੂੰ।
ਕਿੰਨਾ?
5 ਸੈਂਟ ਨਾਲ ਪਰ ਘੰਟਾ।
ਠੀਕ ਆ। ਹੂੰ। ਐਕਸਕਿਊਜ਼ ਮੀ।
ਅੱਛਾ, ਡੌਲਾ, ਡੌਲੇ ਦਾ ਰੌਲਾ।
ਡੌਲੇ ਦਾ ਰੌਲਾ। ਕਿੱਦਾਂ ਦੀ ਫੀਲਿੰਗ ਆ ਰਹੀ ਹੈ ਹੁਣ?
Which one? Lowriders? Dude, it's a good ass movie. I like it.
ਸ਼ਕਲ ਦਿਖਾ ਮਾੜੀ।
ਬਸ। ਸ਼ਕਲ ਦੇ ਵੱਜੇ ਹੋਏ ਨੇ।
ਦੂਈ ਦੇ। ਹੁਣ ਤਾਂ ਐਂ ਵੀ ਬਸ ਨਿਬੇੜ ਦੇ।
ਬਸ।
ਹੁਣ ਡੀਟੇਲ ਦਾ ਨਹੀਂ ਹੈਗਾ ਸਾਨੂੰ।
ਨਾ, ਐਂ ਡਨ ਕਰ। ਹੁਣ ਕਹਦੇ ਤੂੰ ਭੱਗ ਜਾ।
ਬਸ ਸਹੀ ਗੱਲ ਆ। ਕਿੰਨੇ ਘੰਟੇ?
ਐਂ ਦੱਸ ਤੂੰ, ਕਿਹਾ ਕੀ ਆ ਬੰਦੇ ਨੇ?
ਕਹਿੰਦਾ ਸਕਿਨ ਬਹੁਤ ਵਧੀਆ ਇੰਕ ਲਈ।
ਸਕਿਨ ਨਹੀਂ।
ਹਾਂ।
ਬੰਦੇ ਨੇ ਕਹਿੰਦਾ ਦਮ ਕਿੰਨਾ?
ਹਾਂ, ਦਮ ਬਹੁਤ ਆ ਵੀ। ਪੂਰੀ ਬਾਂਹ ਕਰਾਉਣ ਲੱਗਿਆ। ਕਿੰਨੇ ਘੰਟੇ ਹੋ ਗਏ ਵੀਰ ਆਪਾਂ ਨੂੰ?
ਆਪਾਂ ਉਰੇ ਮੈਨੂੰ ਲੱਗਦਾ ਆਪਾਂ ਹਾਂ, 12 ਵਜੇ ਪਹੁੰਚ ਗਏ ਤੇ।
12 ਵਜੇ ਪਹੁੰਚ ਗਏ। ਤੇ ਟਾਈਮ ਕਿੰਨਾ ਹੋਇਆ ਹੁਣ? 10 ਵੱਜ ਗਏ।
ਹਾਂ, 10 ਵੱਜ ਗਏ, 10 ਮਿੰਟ ਰਹਿ ਗਏ।
ਲਾ ਲਓ ਹਿਸਾਬ ਫਿਰ ਜੀ। ਬੱਸ ਹੋ ਗਈ। ਚਲੋ ਕੋਈ ਨਾ। ਚੱਲ ਡੌਲਾ ਦਿਖਾ ਦੇ ਫਿਰ।
ਹੁਣ ਨਹੀਂ ਦਿਖਾਇਆ ਜਾਂਦਾ।
ਹੁਣ ਨਹੀਂ ਦਿਖਾ। ਬੱਸ ਹੋ ਗਈ ਬਈ।
ਹੁਣ ਤਾਂ ਮੇਰੀ ਬਾਂਹ ਘੁੱਟ ਦੇ।
ਕਿੰਨੇ ਘੰਟੇ ਹੋ ਗਏ ਆਪਾਂ ਨੂੰ? 12 ਤੋਂ 10:30 ਹੋ ਗਏ,
11 ਹੀ ਵੱਜ ਗਏ।
11 ਵੱਜ ਗਏ,
ਲਾ ਲਓ ਵੀ ਕਿੰਨਾ ਟਾਈਮ ਹੋ ਗਿਆ।
12 ਘੰਟੇ ਹੋ ਚੱਲੇ।
ਹਾਂ,
Yup.
That's good.
Yes, sir.
ਕਿਵੇਂ ਲੱਗਿਆ ਜੀ ਟੈਟੂ ਤੁਹਾਨੂੰ?
ਕਰੋ ਚੈੱਕ, ਹੋ ਗਿਆ ਡਨ।
ਕਰੋ
ਰਾਤ ਦੇ 11 ਵੱਜ ਗਏ।
ਘੁਮਾ ਫੁੱਟ ਬਾਂਹ ਘੁਮਾ, ਟੱਚ ਅਪ ਕਰਾ ਲਈ ਆਹ, ਫੇਰ ਘੁਮਾ ਦੋਨੋਂ। ਤੁਹਾਨੂੰ ਕਿਵੇਂ ਲੱਗ ਰਿਹਾ ਵੀਰੇ?
ਇਹ ਜਦ ਹੀਲ ਹੋ ਕੇ ਬਾਅਦ ਚ ਠੀਕ ਹੋਇਆ ਫਿਰ ਮੈਂ ਦੱਸੂਗਾ ਕਿਵੇਂ ਲੱਗਿਆ ਅਗਲੇ ਵਲੌਗ 'ਚ।
What do you think, bro?
I love it.
Yeah.
Good challenge. Good busy day. He looks good.
Yeah.
I think he likes it.
Yeah, he does.
ਉਹ ਦੱਸ ਬੰਦਾ ਕਿੰਨਾ ਔਖਾ ਰਿਹਾ ਹੈਗਾ।
Yeah.
ਹਾਂਜੀ, ਕੀ ਦੱਸਾਂ,
ਬੋਲੋ ਵੀ।
ਅਸੀਂ ਰਮਨ ਦੇ ਘਰੇ ਪਹੁੰਚੇ ਹਾਂ, ਫਿਰ ਬੰਦਾ ਘਰ ਨਹੀਂ ਹੈਗਾ ਤੇ ਰੋਟੀ ਖਾਣ ਲੱਗਿਆ। ਭਰਾ ਨੇ ਬੱਕਰਾ ਬਣਾਇਆ ਸੀ।
ਬੱਕਰਾ ਬੜਾ ਥੋੜਾ ਨਹੀਂ
ਰਾਤ ਦੇ 1 ਵੱਜ ਗਏ,
ਰਾਤ ਦਾ 1 ਵੱਜ ਗਿਆ।
ਇੰਨਾ ਕੁ ਛੱਡਿਆ, ਬਾਕੀ ਖਾ ਗਿਆ ਪਿੱਛੋਂ, ਸਾਰੇ ਹੀ ਖਾ ਗਿਆ।
ਇੰਨਾ ਕੁ ਛੱਡਿਆ, ਕਹਿੰਦਾ ਖਾ ਲਓ।
ਹੋਰ ਵੀਰੇ, ਇਹ ਸਾਡੀ ਗਲਤੀ ਵੀਰੇ, ਇਹ ਆਪਣੀ ਗਲਤੀ ਹੈ।
ਇਹ ਦੋ ਜਣੇ ਨੇ ਖਾਣਾ ਹੁਣ,
ਟਾਈਮ ਖਾਣ ਦਾ ਟਾਈਮ ਹੁੰਦਾ।
ਦੋ ਜਣੇ ਨੇ ਖਾਣਾ ਇੰਨਾ ਕੁ।
ਇਹ ਕਹਿੰਦਾ ਬਿੱਲੀ ਦੇ ਸਰਾਣੇ ਤੁਸੀਂ ਦੁੱਧ ਰੱਖ ਕੇ ਜੰਮਣ ਨੂੰ।